ਜਾਪਾਨ ਦੇ ਇੱਕ ਬੁੱਧ ਸਕੂਲ ਦੀ ਗੱਲ ਹੈ। ਉੱਥੋਂ ਦਾ ਇੱਕ ਬੱਚਾ ਇੱਕ ਗੱਲ ਸੁਣਾ ਰਿਹਾ ਸੀ। ਉਹ ਬੋਲ ਰਿਹਾ ਸੀ ਕਿ ਸਾਡਾ ਅਧਿਆਪਕ ਇੱਕ ਦਿਨ ਦੁਪਹਿਰ ਨੂੰ ਸੋ ਰਿਹਾ ਸੀ ਤੇ ਅਸੀਂ ਕੁਝ ਬੱਚਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ? ਤੇ ਅੱਗੋਂ ਅਧਿਆਪਕ ਨੇ ਜਵਾਬ ਦਿੱਤਾ ਕਿ ਮੈਂ ਸੋ ਨਹੀਂ ਰਿਹਾ ਸੀ, ਮੈਂ ਨੀਂਦ ਵਿੱਚ ਪੁਰਾਣੇ ਰਿਸ਼ੀਆਂ ਮੁਨੀਆਂ ਨੂੰ, ਸਿਆਣਿਆਂ ਨੂੰ ਮਿਲਣ ਗਿਆ ਹੋਇਆ ਸੀ। ਠੀਕ ਇਸੇ ਤਰ੍ਹਾਂ ਹੀ ਚੀਨ ਦੇ ਫਿਲਾਸਫਰ ਸਨ ਕਨਫਿਊਸ਼ਸ, ਉਹ ਵੀ ਜਦੋਂ ਸੌਂਦੇ ਸਨ ਤੇ ਉਹਨਾਂ ਨੂੰ ਚੀਨ ਦੇ ਸਿਆਣੇ ਤੇ ਰਿਸ਼ੀਆਂ ਦੇ ਸੁਪਨੇ ਆਇਆ ਕਰਦੇ ਸਨ ਤੇ ਉਹੀ ਗੱਲ ਉਹ ਆਪਣੇ ਚੇਲਿਆਂ ਨੂੰ ਸੁਣਾਉਂਦੇ ਸੀ। ਫਿਰ ਇੱਕ ਦਿਨ ਬਹੁਤ ਜ਼ਿਆਦਾ ਗਰਮੀ ਪੈਣ ਕਾਰਨ ਸਕੂਲ ਦੇ ਕੁਝ ਬੱਚੇ ਨੀਂਦ ਦਾ ਝਪਕਾ ਲੈਣ ਲੱਗ ਪਏ ਤੇ ਉਹੀ ਅਧਿਆਪਕ ਉਹਨਾਂ ਨੂੰ ਆ ਕੇ ਬਹੁਤ ਗੁੱਸੇ ਹੁੰਦਾ ਹੈ ਤੇ ਉਹਨਾਂ ਨੂੰ ਪੁੱਛਦਾ ਹੈ ਕਿ ਤੁਸੀਂ ਕਿਉਂ ਸੁੱਤੇ ਹੋ? ਤੇ ਉਹ ਫਿਰ ਬੱਚੇ ਸੇਮ ਆਪਣੇ ਅਧਿਆਪਕ ਵਾਂਗ ਹੀ ਦੱਸਦੇ ਨੇ ਕਿ ਮਾਸਟਰ ਜੀ, ਅਸੀਂ ਸੁੱਤੇ ਨਹੀਂ ਸਾਂ, ਅਸੀਂ ਵੀ ਤੁਹਾਡੇ ਵਾਂਗ ਸੁਪਨੇ ਲੈ ਰਹੇ ਸਾਂ, ਪੁਰਾਣੇ ਰਿਸ਼ੀਆਂ ਮੁਨੀਆਂ ਸਿਆਣਿਆਂ ਨੂੰ ਮਿਲਣ ਗਏ ਸਾਂ। ਮਾਸਟਰ ਕਹਿੰਦੇ, ਅੱਛਾ, ਫਿਰ ਤੁਸੀਂ ਕੀ ਪੁੱਛਿਆ? ਉਹ ਕਹਿੰਦੇ, ਅਸੀਂ ਪੁੱਛਿਆ ਕਿ ਸਾਡੇ ਮਾਸਟਰ ਜੀ ਵੀ ਇੱਥੇ ਆਉਂਦੇ ਨੇ? ਤੇ ਅੱਗੋਂ ਸਿਆਣਿਆਂ ਰਿਸ਼ੀਆਂ ਮੁਨੀਆਂ ਨੇ ਕਿਹਾ ਕਿ ਨਹੀਂ, ਤੁਹਾਡੇ ਮਾਸਟਰ ਜੀ ਇੱਥੇ ਕਦੇ ਵੀ ਨਹੀਂ ਆਏ। ਬੱਚੇ, ਭਾਵ ਇਹ ਹੈ ਕਿ ਬੱਚੇ ਮਾਪੇ ਤੇ ਅਧਿਆਪਕਾਂ ਦੇ ਸ਼ਬਦਾਂ ਤੋਂ ਵੱਧ ਉਹਨਾਂ ਦੇ ਵਿਵਹਾਰ ਮਗਰ ਚੱਲਦੇ।